ਤੀਜੀ ਬਰਸੀ ਤੇ ਇੰਨਾ ਇਕੱਠ ਦੇਖ ਕੇ ਮਨ ਨੂੰ ਇਹ ਸਕੂਨ ਮਿਲਿਆ ਵੀ ਲੋਕਾਂ ਦੇ ਦਿਲਾਂ 'ਚੋਂ ਸਿੱਧੂ ਨੂੰ ਖਤਮ ਨਹੀਂ ਕਰ ਸਕੇ, ਹਨਾ। ਇਹਦੇ ਪ੍ਰਸ਼ੰਸਕਾਂ ਨੂੰ ਕੋਈ ਡਰ ਨਹੀਂ, ਕੋਈ ਖੌਫ ਨਹੀਂ। ਕਹਿੰਦੇ ਨੇ ਵੀ ਜਦੋਂ ਕੋਈ ਦਿਲੋਂ ਕਿਸੇ ਨੂੰ ਪਿਆਰ ਕਰਦਾ, ਫਿਰ ਉਹ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਦਾ। ਹੁਣ ਤੁਸੀਂ ਦੇਖੋ ਇੱਕ ਬਾਪ ਕਿਵੇਂ ਬਿਲਕਦਾ, ਉਹ ਕਹਿੰਦਾ ਵੀ ਜਿੱਥੋਂ ਵੀ ਜਿੱਥੋਂ ਤੱਕ ਮੇਰੇ ਤੋਂ ਜਾਇਆ ਗਿਆ ਮੈਂ ਉੱਥੋਂ ਤੱਕ ਜਾਊਂਗਾ, ਮੈਨੂੰ ਲੋਕ ਜੋ ਮਰਜ਼ੀ ਕਹਿਣ। ਪੁਰਾਣੀਆਂ ਕਹਾਵਤਾਂ ਤੁਸੀਂ ਸੁਣੀਆਂ ਨਾ ਵੀ ਮਾਂ-ਬਾਪ ਖੂਹ 'ਚ ਪੁੱਠੇ ਲਟਕ ਜਾਂਦੇ ਆ, ਇਹ ਤਾਂ ਹੁਣ ਪੁੱਠੇ ਲਟਕੇ ਪਏ ਆ ਖੂਹ 'ਚ। ਇਹਨਾਂ ਨੂੰ ਜਿੱਥੇ ਆਏ ਲੱਗਦਾ ਵੀ ਜੇ ਇੱਧਰੋਂ ਇਨਸਾਫ ਮਿਲੂਗਾ, ਇੱਧਰੋਂ ਮਿਲੂਗਾ, ਇੱਧਰੋਂ ਮਿਲੂਗਾ। ਜਿਵੇਂ ਇੱਕ ਮਾਂ ਦਾ ਬੱਚਾ ਬਿਮਾਰ ਨਹੀਂ ਹੁੰਦਾ, ਉਹ ਕਿਸੇ ਵੈਦ ਕੋਲੇ ਵੀ ਜਾਂਦੀ ਹੈ, ਉਹ ਹੋਮਿਓਪੈਥੀ ਵਾਲੇ ਕੋਲੇ ਵੀ ਜਾਂਦੀ ਹੈ, ਉਹ ਐਲੋਪੈਥੀ ਵਾਲੇ ਕੋਲੇ ਵੀ ਜਾਂਦੀ ਹੈ। ਹੁਣ ਇੱਕ ਇਹ ਇਨਸਾਫ ਦੀ ਬਿਮਾਰੀ ਹੈ, ਹਨਾ। ਆਪਾਂ ਸਾਰੇ ਭੱਜਦੇ ਹਾਂ ਵੀ ਜਿੱਥੋਂ ਮਰਜ਼ੀ ਮਿਲੇ, ਜਿੱਥੇ ਮਰਜ਼ੀ ਜਾਣਾ ਪਵੇ, ਪਰ ਜਸਟਿਸ ਫॉर ਸਿੱਧੂ ਮੂਸੇਵਾਲਾ, ਇਨਸਾਫ ਮਿਲਣਾ ਹੀ ਚਾਹੀਦਾ।
ਕੀ ਕਾਰਨ ਰਿਹਾ ਇੱਕ ਆਮ ਘਰ ਦੇ ਵਿੱਚੋਂ, ਟਿੱਬਿਆਂ ਦੇ ਵਿੱਚੋਂ ਉੱਠ ਕੇ ਇੰਨੀ ਮਿਹਨਤ ਕੀਤੀ, ਮਾਂ-ਬਾਪ ਨੇ ਔਖਾਂ ਸੌਖਾਂ ਨਾਲ ਪਾਲਿਆ ਸੀ, ਕੀ ਉਹਦੀ ਤਰੱਕੀ ਚੁੱਭ ਗਈ ਸਰਕਾਰ ਨੂੰ ਜਾਂ ਇਹਨਾਂ ਲੋਕਾਂ ਨੂੰ?
ਆਹੀ ਕਾਰਨ ਤਾਂ ਸਮਝ ਨਹੀਂ ਆਉਂਦਾ ਵੀ ਉਹਨੇ ਕਿਸੇ ਦਾ ਕੀ ਮਾੜਾ ਕਰਤਾ ਸੀ। ਇੱਕ ਕਲਾਕਾਰ ਕਿਸੇ ਦਾ ਕੀ ਮਾੜਾ ਕਰ ਸਕਦਾ? ਹਲੇ ਤਾਂ ਉਹ ਹੁਣੇ ਹੀ ਉੱਠਿਆ ਸੀ, ਹੈਨਾ, ਹਲੇ ਤਾਂ ਬਗੀਚੇ ਦਾ ਸੱਜਰਾ ਫੁੱਲ ਸੀ, ਉਹਨੇ ਕਿਸੇ ਦਾ ਕੀ ਖੋਹਣਾ ਸੀ? ਉਹਦੀ ਆਪ ਦੀ ਕਲਮ ਸੀ, ਆਪ ਦਾ ਆਪ ਦੀ ਆਵਾਜ਼ ਸੀ। ਆਈ ਤਾਂ ਅੱਜ ਤੱਕ ਦਿਮਾਗ ਚੋਂ ਆਈ ਨਹੀਂ ਸਮਝ ਆਇਆ। ਪਰ ਅੱਜ ਵੀ ਉਹ ਲੋਕਾਂ ਦੇ ਦਿਲਾਂ 'ਚ ਹੈ ਤੇ ਹਰ ਇੱਕ ਪਰਸਨ ਦੀ, ਹਰ ਇੱਕ ਰੂਹ ਦੀ ਇਹ ਡਿਮਾਂਡ ਹੈ ਵੀ ਇਨਸਾਫ 'ਚ ਦੇਰੀ ਨਾ ਹੋਵੇ, ਮਿਲਣਾ ਚਾਹੀਦਾ। Justice for Sidhu Moosewala.
ਕੀ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਦੇ ਬਾਪੂ ਜਿਹੜੇ ਬਲਕੌਰ ਸਿੰਘ ਜੀ ਚੋਣਾਂ ਲੜਨ ਜਾ ਰਹੇ ਨੇ, ਕੀ ਲੱਗਦਾ ਕਿ ਇਨਸਾਫ ਮਿਲਣ ਦੀ ਜਿਹੜੀ ਉਮੀਦ ਹੈ ਹੋਰ ਵੀ ਵੱਧ ਜਾਵੇਗੀ?
ਪਹਿਲੀ ਗੱਲ ਤਾਂ ਮੈਨੂੰ ਇਹ ਨਹੀਂ ਪਤਾ ਵੀ ਉਹ ਚੋਣਾਂ ਲੜ ਰਹੇ ਨੇ, ਕਿਉਂਕਿ ਜਿਹੜਾ ਮੇਰਾ ਰਿਸ਼ਤਾ ਉਹ ਬਿਲਕੁਲ ਪਰਿਵਾਰਕ ਹੈ।
ਜੀ।
ਜਿਵੇਂ ਇੱਕ ਮੈਂ ਕਹਾਵਤ ਕਹਿੰਦੀ ਆ ਵੀ ਜਿਨ੍ਹਾਂ ਦਾ ਬੱਚਾ ਬਿਮਾਰ ਹੁੰਦਾ ਉਹ ਹੋਮਿਓਪੈਥੀ ਡਾਕਟਰ ਕੋਲੇ ਵੀ ਲੈ ਕੇ ਜਾਂਦੇ ਆ, ਉਹ ਐਲੋਪੈਥੀ ਵਾਲੇ ਡਾਕਟਰ ਕੋਲੇ ਵੀ ਜਾਂਦੇ ਆ, ਉਹ ਆਯੁਰਵੈਦ ਵਾਲੇ ਕੋਲ, ਮੈਂ ਕਹਿੰਦੀ ਹਰ ਜਗ੍ਹਾ ਤੇ ਐਸੇ ਮਾਂ-ਬਾਪ ਨੇ ਇਹ ਹਰ ਉਹ ਤਰੀਕਾ ਅਪਣਾਉਣਗੇ ਵੀ ਸਾਡੇ ਪੁੱਤ ਨੂੰ ਇਨਸਾਫ ਮਿਲ ਜੇ।
ਜੀ।
ਮੈਂ ਮੈਂ ਜੇ ਇਹ ਵੋਟਾਂ 'ਚ ਉੱਠ ਉੱਠ ਵੀ ਖੜੇ ਤਾਂ ਵੀ ਮੈਂ ਗਲਤ ਨਹੀਂ ਕਹੂੰਗੀ, ਕਿਉਂਕਿ ਇਹਨਾਂ ਦਾ ਇੱਕ ਇੱਕੋ ਹੀ ਮੁੱਦਾ ਹੈ ਵੀ ਬੇਟੇ ਨੂੰ ਇਨਸਾਫ ਮਿਲੇ, ਸਿੱਧੂ ਨੂੰ ਇਨਸਾਫ ਮਿਲੇ। ਕਿਉਂਕਿ ਵੀ ਹੋ ਸਕਦਾ ਕੋਈ ਕੱਲ੍ਹ ਆ ਗਿਆ ਹੋਵੇ, ਅੱਜ ਕਿਸੇ ਦੀ ਮਜਬੂਰੀ ਹੋਵੇ, ਹਨਾ, ਕਿਉਂਕਿ ਕਲਾਕਾਰਾਂ ਦੀ ਲਾਈਫ ਇਦਾਂ ਦੀ ਹੁੰਦੀ ਹੈ। ਪਰ ਮੈਂ ਬਹੁਤ ਸਾਰੇ ਕਲਾਕਾਰ ਦੇਖੇ ਨੇ ਜਿਹੜੇ ਇਸ ਫੈਮਿਲੀ ਨੂੰ ਪਿਆਰ ਕਰਦੇ ਆ, ਹਜ਼ਾਰਾਂ ਦੇ ਹਿਸਾਬ ਨਾਲ ਮੈਂ ਆਪਦੇ ਅੱਖੀਂ ਵੇਖੇ ਨੇ ਜਿਹੜੇ ਇਸ ਫੈਮਿਲੀ ਨੂੰ ਪਿਆਰ ਕਰਦੇ ਨੇ।
ਹਜ਼ਾਰਾਂ ਤੋਂ ਲੈ ਕੇ ਲੱਖਾਂ ਦੀ ਗਿਣਤੀ ਵਿੱਚ ਅੱਜ ਲੋਕ ਆਏ ਨੇ ਉਹਨਾਂ ਨੂੰ ਚਾਹਣ ਬਾਰੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਬਸ ਜੀ ਉਹ ਹੁਣ ਜਿੰਨਾ ਉਹਨੂੰ ਪਿਆਰ ਕਰਦੇ ਆ, ਇਸ ਪਿਆਰ 'ਚ ਹੀ ਅਰਦਾਸ ਕਰਿਆ ਕਰਨ ਵੀ ਮਾਂ ਪਿਓ ਦੇ ਸੀਨੇ ਠੰਡ ਪਵੇ।